ਕਦੇ ਰੇਤਾ ਪਾਓ ਤੇ ਕਦੇ ਕੱਢੋ ਕੰਪਨੀਆਂ ਵਾਲਿਆਂ ਦੇ। ਜਿਹੜੇ ਮੋਬਾਈਲ ਚੱਲਦੇ ਆ ਨਾ, ਨੈਟਵਰਕ ਆਉਂਦਾ ਆਪਣੇ ਮੋਬਾਈਲਾਂ ਦੇ ਵਿੱਚ, ਉਹ ਐਵੇਂ ਨਹੀਂ ਆਉਂਦਾ, ਸਖਤ ਮਿਹਨਤ ਕਰਨੀ ਪੈਂਦੀ ਹੈ, ਹਨਾ ਬਈ? ਜਿਹੜੇ ਆਪਾਂ ਫੋਨ ਵੇਖਦੇ ਆ, ਵੀਡੀਓ ਵੇਖਦੇ ਆ, ਉਹ ਐਵੇਂ ਨਹੀਂ ਵੇਖਦੇ ਭਰਾਵੋ। ਆਹ ਵੇਖ ਲਓ ਤੁਹਾਡੇ।
ਜਦੋਂ ਅੜ ਜਾਂਦਾ ਨਾ ਸੀਨ ਵਿਚਾਲੇ ਤੇ ਫੇਰ ਪੈਂਦੇ ਆ ਪੈਰਾਂ
ਹਾਂ, ਉਹ ਸਮਝ ਲੈ ਕੰਮ ਚੱਲ ਰਿਹਾ ਜਦੋਂ ਸੀਨ ਅੜਦਾ ਹੁੰਦਾ ਨਾ।
ਤੁਹਾਨੂੰ ਸੀਨ ਵਿਖਾਉਣ ਦੇ ਮਾਰੇ ਭੈਣ ਚੋਦ ਅਸੀਂ ਆਪੋ ਬੇਸੀਨ ਹੋਏ ਫਿਰਦੇ ਆਂ।
ਹਾਂ, ਸਹੀ ਗੱਲ ਹੈ
ਹਾਂ।
ਯਾਰ। ਰੇਤੇ ਦੀ ਢੇਰੀ ਲਾਈ ਆ ਬਾਹਰ ਕੱਢ ਕੇ ਹੁਣ ਸੜਕ ਤੇ, ਤੇ ਹੁਣ ਆ ਜਿਹੜੀ ਕਿ ਕੇਬਲ ਵਿੱਚ ਪਾਈ ਪਈ ਆ, ਇਹਨੂੰ ਬਾਹਰ ਕੱਢ ਕੇ ਤੇ ਇਹਦੇ ਤੇ ਲਾਉਣਾ ਆਪਾਂ ਨੇ ਲੋਕੇਟਰ, ਲੋਕੇਟਰ ਲਾਉਣਾ।
ਮੈਂ ਪੰਜਾਹ ਹਜ਼ਾਰ ਤੇ ਖਤਰਾ।
ਤੇ ਆਹ ਰੋਡ ਚੱਲਦਾ ਪਿਆ, ਨਾਲ ਹੀ ਅਸੀਂ ਬੈਠੇ ਆ ਇੱਥੇ, ਤੇ ਸਾਡੀ ਟੀਮ ਉਹ ਫਿਰਦੀ ਇੱਧਰ, ਤੇ ਇੱਧਰ ਬਾਪੂ ਫਿਰਦਾ ਪਹਿਲਾਂ ਵਾਲਾ ਜਿਹੜਾ ਗੱਲਾਂ ਬਾਤਾਂ ਉਦਣ ਸੁਣਾਈਆਂ ਸੀ ਜਿਹਨੇ ਆਪਾਂ ਨੂੰ। ਤੇ ਵਧੀਆ। ਤੇ ਆਹ ਪਾਣੀ ਕਿੱਧਰੋਂ ਆ ਰਿਹਾ, ਲੀਕ ਹੋ ਗਿਆ ਵਿੱਚੋਂ, ਤੇ ਆ ਆ ਗਿਆ।
ਇਹ ਉਹੀ ਆ ਬਾਊ, ਅੱਜ ਦੀ ਫੇਰ ਬਣਾ ਦਿਹਾੜੀ ਪੰਜ ਰੁਪਈਏ ਤੋਂ ਆ ਹੋਈ ਸੀ ਸਟਾਰਟ।
ਲਓ ਜੀ। ਹੈਂ, ਹਾਂ ਹਾਂ,
ਇਹਦੀ ਬਣਾ ਹੁਣ ਫੁੱਲ।
ਪੰਜ ਰੁਪਏ ਦੇ ਹੋਏ ਤੇ ਸਟਾਰਟ।
ਇਹ ਤੇ ਹੁਣ ਪੰਜ ਸੌ ਤੇ ਆ ਗਏ ਤੇ ਪੰਜ ਸੌ ਪੰਜਾਹ ਤੇ ਹੋ ਜਾਣਾ ਅੱਜ।
ਹਾਂ, ਬਾਪੂ ਲੱਗਿਆ ਫਿਰ ਸਖਤ ਮਿਹਨਤ ਕਰਨ ਨਾ। ਬਾਪੂ, ਬਾਪੂ ਇਹ ਕੀ ਚੱਕਰ ਪੈ ਗਿਆ? ਇਹ ਕੀ ਚੱਕਰ ਬਣਿਆ ਪਾਣੀ ਵਾਲਾ?
ਗੱਡੀ ਆ ਗਈ ਇਸੇ ਕਰਕੇ ਤਾਂ ਦਬਾਈ।
ਇਹ ਪਾਣੀ ਕਿੱਧਰੋਂ ਆ ਰਿਹਾ ਫਿਰ?
ਇਹ ਸੇਮ ਆ ਗਈ ਜੀ।
ਦਰਿਆ ਟੁੱਟ ਗਿਆ ਉਧਰੋਂ ਨਾ, ਚੈਂਬਰ ਵਾਲਾ ਦਰਿਆ ਟੁੱਟ ਗਿਆ
ਆਹੋ, ਇਹ ਫਿਰੋਜ਼ਪੁਰ ਦਾ ਪਾਣੀ ਇੱਧਰ ਨੂੰ ਆ ਗਿਆ ਜੀ ਥੱਲੇ ਹੌਲੀ ਹੌਲੀ।
ਫਿਰੋਜ਼ਪੁਰ ਦਾ।
ਆਹ
ਅੱਛਾ, ਕਣਕ ਵੀ ਆ ਨਾ, ਕਣਕ ਦਾ ਹਜੇ ਹੋਈ ਨਹੀਂ ਸੀ ਲਾਉਣ ਵਾਲੀ, ਪਾਣੀ ਉਹਦੇ ਵਿੱਚ ਵੀ ਵੜ ਗਿਆ ਹੈ।
ਆਹ ਵੜ ਗਿਆ।
ਆ ਨਾਲ ਕਣਕ ਖੇਤ।
ਇਹ ਸੇਮ ਦਾ ਪਾਣੀ ਆ ਗਿਆ ਜੀ।
ਇਹ ਹੁਣ ਇੱਧਰ ਦੀ ਛੱਡਣਾ ਕਿ ਪਰੇ ਦੀ?
ਇਹ ਨਾਲੇ ਹੀ ਵਾੜਤਾ ਜੀ।
ਅੱਛਾ, ਨਹੀਂ ਇਹ ਹੁਣ ਇੱਧਰ ਮਿੱਟੀ ਪਰੇ ਕਿਉਂ ਕਰਦੇ ਪਏ?
ਇੱਥੇ ਖੁੱਡ ਪੈਂਦੀ ਜੀ।
ਅੱਛਾ ਅੱਛਾ, ਖੁੱਲਿਆ ਖੁੱਲਿਆ ਤੇ ਅੱਛਾ, ਇਧਰੋਂ ਖੁੱਡ ਚੱਲ ਰਹੀ ਹੈ ਪਰੇ ਦੀ।
ਉਹ ਮੇਰੀ ਲੋਈ ਤਾਂ ਇੱਧਰ ਬੰਦ ਹੈ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਖੁੱਡ ਜਾ ਹੋ ਗਈ ਜੀ, ਹੋ ਗਈ, ਬੰਦ ਹੋ ਗਈ ਆ।
ਔਰ ਹੀ ਪਰਲੀ ਸਾਈਡ ਤੇ ਖੁੱਡ ਚੱਲਦੀ ਪਈ ਆ। ਪਾਣੀ ਵੀ ਇੱਕ ਉਹ ਉਧਰ ਚੱਲਦੀ ਪਈ ਸੀ ਪਹਿਲਾਂ, ਹਨਾ?
ਹਾਂ, ਉਹ ਵੀ ਬੰਦ ਕਰਤੀ ਜੀ, ਸੇਮ ਨਾਲ ਹੀ ਪਾਣੀ ਜਾਣਾ ਸੇਮ ਦਾ।
ਉਹ ਤੇ ਇਹ ਪਾਣੀ ਆ ਕਿੱਧਰੋਂ ਰਿਹਾ? ਸੇਮ ਨਾਲੇ ਚੋਂ ਕੇ ਆ ਇਧਰੋਂ ਪਾਣੀ ਠੁੱਕੀ ਜਾ ਰਿਹਾ ਬਾਈ ਜੀ। ਆਹ ਵੇਖੋ, ਚੈਂਬਰ ਪੁਰਾਣਾ ਸੀਗਾ ਆਪਣੀ ਕੰਪਨੀ ਦੇ, ਤੇ ਉਹ ਸਾਹਮਣੇ ਚੱਲਿਆ ਸੀ।
ਆਈ ਜਨ ਕੁਛ ਨਹੀਂ ਕੀਤਾ ਜੀ, ਬਹੁਤ ਵਧੀਆ ਤਾਰਾਂ ਪਾ ਕੇ ਸਾਡਾ ਹੀ ਮਹੀਨਾ ਹੋ ਗਿਆ ਜੀ, ਤਾਰਾਂ ਪਾ ਕੇ ਗਏ ਇੱਥੋਂ, ਕੋਈ ਗੱਲਬਾਤ ਨਹੀਂ, ਕੋਈ ਇੱਥੇ ਪੈਪ ਨਹੀਂ ਸਾਨੂੰ ਮਿਲਿਆ।
ਹੈਂ, ਇੱਕ ਮਹੀਨਾ ਹੋ ਗਿਆ ਇਹ ਕੰਮ ਕੀਤੇ ਨੂੰ, ਹੈਂ?
ਹਾਂਜੀ ਹਾਂਜੀ, ਹਾਂ, ਤਾਰਾਂ ਚੱਲਦੀਆਂ ਪਈਆਂ, ਪਾਣੀ ਅੱਜ ਆਇਆ ਹੈ।
ਠੀਕ ਹੈ।
ਹਾਂਜੀ ਹਾਂਜੀ, ਇਹਦੇ ਹਾਂ, ਸੇਮ ਦਾ ਆ ਗਿਆ ਪਾਣੀ।
ਤੇ ਪਾਣੀ ਫਿਰ ਸੇਮ ਨਾਲੇ ਦਾ ਆ ਗਿਆ ਇੱਧਰ, ਹੈਂ? ਸੇਮ ਨਾਲਾ ਤਾਂ ਉਹ ਨੀਵਾਂ ਨੀ ਗਾ।
ਨਹੀਂ ਜੀ, ਸੇਮ ਸੇਮ ਜਿਹੜੀ ਪੈਲੀਆਂ ਸੇਮ ਹੁੰਦਾ ਹੁੰਦਾ ਹੌਲੀ ਹੌਲੀ ਗਾਂਹ ਨੂੰ ਤੁਰੀ ਆਉਂਦੀ ਹੈ।
ਅੱਛਾ ਅੱਛਾ, ਉਹ ਆਈ ਹੈ ਥੱਲੋਂ ਦੀ, ਥੱਲੇ ਦੀ ਆ ਰਿਹਾ। ਠੀਕ ਹੈ ਠੀਕ ਹੈ।
ਹਾਂ, ਇਹ ਗਾਂਹ ਵਿਚਾਰੀ।
ਵੇਖੋ ਜੀ, ਸੇਮ ਦਾ ਪਾਣੀ ਆਇਆ ਉੱਤੇ, ਇੰਨੀ ਉੱਤੇ ਪਾਣੀ ਸਾਡੇ ਇੱਥੇ।
ਹਾਂ
ਕੋਈ ਬੋਰ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਲੈਣਾ ਨਹੀਂ ਦੇਣਾ ਨਹੀਂ, ਤੇ ਪਾਣੀ ਦਾ ਆ ਗਿਆ।
ਹਾਂ, ਬਾਬੇ ਨਾਨਕ ਦੀਆਂ, ਇਹ ਬਾਬੇ ਨਾਨਕ ਦੀਆਂ ਗੱਲਾਂ ਨੇ।
ਦੇਖੋ ਪਾਣੀ ਆਹ ਵੇਖੋ, ਇੱਥੇ ਤੁਹਾਨੂੰ ਦਿਖਾਉਣੇ ਆ ਪਾਣੀ ਕਿੱਥੋਂ ਨਿਕਲਦਾ ਆ।
ਹਾਂਜੀ ਹਾਂਜੀ ਹਾਂਜੀ, ਕਿੱਥੋਂ?
ਇੱਥੋਂ ਹੀ ਨਿਕਲ ਰਿਹਾ ਨਾ ਨਾਲੋਂ, ਆ ਇੱਥੋਂ ਪਾਣੀ ਨਿਕਲਦਾ ਪਿਆ ਆਪਣੇ ਆਪ ਹੀ।
ਹਾਂਜੀ ਹਾਂਜੀ ਹਾਂਜੀ,
ਦੇਖੋ ਯਾਰ, ਕਿਤੇ ਪਾਣੀ ਤਿੰਨ ਸੌ ਚਾਰ ਸੌ ਫੁੱਟ ਤੱਕ ਨਹੀਂ ਮਿਲਦਾਗਾ ਤੇ ਇੱਥੇ ਹੈ ਹੈ ਨਾ ਕਮਾਲ ਦੀ ਗੱਲ।
ਆਪਣੇ ਆ ਗਏ। ਇੱਥੇ ਆਪੇ ਨਿਕਲ ਆਪੇ ਆਪੇ ਨਿਕਲਿਆ ਜੀ। ਕਮਾਲ ਗੁਰੂ ਗੋਬਿੰਦ ਸਿੰਘ ਦੀਆਂ ਗੱਲਾਂ ਨੇ।
ਹਾਂ, ਕਰਾਮਾਤ ਹੈ ਨਾ। ਵਾਹਿਗੁਰੂ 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 ਜੀ।
ਬਾਬੇ ਨਾਨਕ ਦਾ ਆਪੇ ਪਾਣੀ ਲੱਗਦਾ ਪਿਆ ਜੀ ਫਸਲਾਂ ਨੂੰ।
ਹੈਂ ਹੂੰ, ਆ ਵੇਖੋ ਆਪੇ ਟੁੱਟ ਟੁੱਟ ਕੇ ਲੱਗਦਾ ਪਿਆ ਸੀ।
ਆਹ
ਤੇ ਆ ਫਿਰ ਇਧਰੋਂ ਐ ਨਾਲੀ ਬਣਾਈ ਆ ਨਾ।
ਆਹ
ਇਹ ਕਿੰਨਾ ਕੁ ਡੂੰਘਾ ਸੀਗਾ ਇਹ ਵਾਲਾ ਚੈਂਬਰ?
ਇਹ ਗਈ ਸੀ ਚਾਰ ਫੁੱਟ,
ਅੱਛਾ,
ਚਾਰ ਫੁੱਟ ਹੀ ਪਾਣੀ ਆ ਗਿਆ।
ਚਾਰ ਫੁੱਟ ਤੇ ਹੀ ਪਾਣੀ ਠੁੱਕਿਆ ਪਿਆ।
ਹੂੰ
ਦੇਖੋ ਦੇਖੋ ਕੁਦਰਤ ਦੇ ਰੰਗ ਨਿਆਰੇ ਹੈ।
ਆਹ ਜੀ ਬਾਬੇ ਨਾਨਕ ਦੇ ਜੀ ਆਪੇ ਆਪੇ ਮੱਝੀਆਂ ਚਾਰੀਆਂ।
ਬਾਬੇ ਨਾਨਕ ਦੇ, ਬਾਬੇ ਨਾਨਕ ਦੀ ਕਿਰਪਾ। ਹਾਂ, ਆ ਫੁੱਲ ਇਹ ਫਿਰ ਹੁਣ ਕਈ ਤੋਲੀ ਬਸ ਹੋ ਗਿਆ ਕੰਮ, ਨਿਬੜ ਗਿਆ, ਫਾਈਨਲ ਫਾਈਨਲ ਹੋ ਗਿਆ।
ਹਾਂਜੀ, ਪਾਣੀ ਗਿਆ ਜੀ ਹੁਣ ਬਸ। ਜਨ- ਜਾਨਵਰਾਂ ਦੇ ਕੰਮ ਆਏਗਾ ਪਾਣੀ, ਸੇਮ ਨਾਲੇ ਚ ਮਿੱਠਾ ਪਾਣੀ ਤੇ ਜਾਨਵਰ ਪੀਣਗੇ ਜੀ।
ਹੈਂ ਹਾਂ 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 ਸਹੀ ਆ। ਤੇ ਇੱਧਰ ਰੋਡ ਚੱਲੀ ਜਾ ਰਿਹਾ,
ਕੋਈ ਮਾਲ ਮਾਲ ਪਸ਼ੂ ਆਏਗਾ, ਉਹ ਪੀਵੇਗਾ, ਜਾਨਵਰ ਪੀਣਗੇ।
ਜਾਨਵਰ ਵੀ।
ਹਾਂਜੀ, ਵਾਰਾ ਡੰਗਰ ਪੀਣਗੇ, ਪਾਣੀ ਬੜੀ ਛਾਇਆ ਜੀ।
ਹਾਂ, ਸਹੀ ਗੱਲ ਹੈ।
ਹਾਂਜੀ
ਚਲੋ ਵਧੀਆ, ਹੁਣ ਕੰਮ ਫਾਈਨਲ ਹੋ ਗਿਆ, ਨਿਬੜ ਗਿਆ।
ਹਾਂਜੀ।
ਇੱਥੇ
ਹਾਂ, ਇੱਕ ਵਾਰੀ ਦਾ ਜੀ ਨਿਬੜ ਗਿਆ, ਹੁਣ ਨਵੀਂ ਸ਼ੁਰੂ ਹੋਣ ਲੱਗੀ ਹੈ।
ਨਵੀਂ ਏਟੀ ਸ਼ੁਰੂ ਹੋਣ ਲੱਗੀ ਹੈ ਸਾਡੀ।
ਹਾਂ, ਇਹ ਬੜੀਆਂ ਸਰਕਾਰ ਨੇ ਹੌਲੀ ਹੌਲੀ ਵਧਾ ਦਿੱਤਾ।
ਤੇ
ਕੰਪਨੀ ਨੇ ਅੱਗੇ ਇੱਕ ਹੁੰਦੀ ਸੀ ਭਲੇ ਜ਼ਮਾਨਿਆਂ 'ਚ, ਕਈ ਵਾਰੀ ਅਫਸਰ ਉੱਥੇ ਹੀ ਬੈਠੇ ਕਰ ਲੈਂਦੇ ਸੀ।
ਹਾਂ, ਤੇ ਹੁਣ ਨਵਾਂ ਰੂਲ ਜਿਹੜਾ ਕਿ ਕਰਤਾ,
ਤਾਂ ਜੀ ਨਵਾਂ ਰੂਲ ਆ ਗਿਆ, ਅੱਠੀ ਦਿਨ ਏਟੀ ਆਉਂਦੀ ਏ।
ਆਪਣੇ ਆਪ ਖੁਦ ਆ ਕੇ ਆਉਂਦੇ ਆ ਨਾ ਅਫਸਰ, ਅਫਸਰ ਕਰਨਾ ਨਾ।
ਹਾਂਜੀ ਹਾਂਜੀ, ਆਪ ਆਉਂਦੇ ਜੀ ਅਫਸਰ। ਹਰ ਇੱਕ ਚੀਜ਼ ਚੈੱਕ ਕਰਦੇ ਨੇ, ਕਲੋਜ਼ਰ ਸਹੀ ਰੱਖਿਆ, ਰੇਤਾ ਪਾਈ ਆ, ਟਾਈਆਂ ਲੱਗੀਆਂ ਨੇ, ਰੋਲ ਉੱਚਾ ਹੈ, ਨੀਵਾਂ ਹੈ, ਸੈਂਟਰ 'ਚ ਹੈ।
ਹੈਂ ਹਾਂ,
ਹਾਂਜੀ, ਹੁਣ ਤਾਂ ਬਹੁਤ ਕਾਨੂੰਨ ਛਪ ਗਏ ਜੀ।
ਚਲੋ।
ਹਾਂਜੀ, ਪੇਮੈਂਟ ਘੱਟ ਹੈ ਤੇ ਕਾਨੂੰਨ ਜ਼ਿਆਦਾ ਛਪ ਗਿਆ।
ਹਾਂ ਹਾਂ, ਮੱਥਾ ਖਪਾਈ ਜ਼ਿਆਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹਾਂ, ਚਲੋ ਕੋਈ ਨਾ, ਕੰਮ
ਹਾਂਜੀ, ਸਾਰਿਆਂ ਦੀ ਘੱਟ ਹੈ ਜੀ, ਡਰਾਈਵਰਾਂ ਦੀ ਵੀ ਘੱਟ ਹੈ, ਸਾਡੀ ਵੀ ਘੱਟ ਆ।
ਸਹੀ ਗੱਲ ਹੈ। ਸਾਰੇ ਸਾਰੇ ਆਪੋ ਆਪਦੀ ਮਿਹਨਤ ਮਿਹਨਤ ਮੰਨ ਲਓ ਜ਼ਿਆਦਾ ਹੈ ਤੇ ਮਜ਼ਦੂਰੀ ਜਿਹੜੀ ਘੱਟ ਹੈ, ਹਨਾ।
ਹਾਂਜੀ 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 ਹਾਂਜੀ, ਜ਼ਿਆਦਾ, ਹਾਂਜੀ, ਤੇ ਤਨਖਾਹ ਮਜ਼ਦੂਰੀ ਘੱਟ। ਹਾਂਜੀ, ਜੇ ਠੇਕੇਦਾਰਾਂ ਨੂੰ ਜ਼ਿਆਦਾ ਮਿਲੇ ਤਾਂ ਸਾਨੂੰ ਵੀ ਜ਼ਿਆਦਾ ਮਿਲ ਜੇ।
ਚਲੋ ਹਾਂ, ਸਹੀ,
ਠੇਕੇਦਾਰਾਂ ਦੇ ਵੀ ਰੇਟ ਸਗੋਂ ਉੱਪਰੋਂ ਜਾ ਕੇ ਥੱਲੇ ਆ ਗਿਆ।
ਹਾਂ
ਹਾਂ, ਤੇ ਸਾਢੇ ਪੰਜ ਰੁਪਈਏ ਤੋਂ ਪੰਜ ਸੌ ਦੇ ਆਏ, ਹਜ਼ਾਰ ਚਾਹੀਦਾ।
ਸਹੀ ਗੱਲ ਹੈ। ਜਿਵੇਂ ਜਿਵੇਂ ਮਹਿੰਗਾਈ ਵੱਧਦੀ ਜਾ ਰਹੀ ਹੈ, ਉਸ ਹਿਸਾਬ ਨਾਲ ਉਸ ਹਿਸਾਬ ਨਾਲ
ਹਾਂਜੀ, ਬਹੁਤ ਜੀ ਬਹੁਤ। ਮੈਂ ਨਾ ਜੀ ਆਹ ਖੰਡ ਖੁੰਡ ਵੇਖੋ, ਅੱਗੇ ਸਾਡੇ ਦਸ ਬਾਰਾਂ ਰੁਪਈਏ ਹੀ, ਹੁਣ ਕੁੜੀ ਹੋਈ ਪੰਜਾਹ ਰੁਪਈਏ ਤਾਂ ਮਿਲ ਰਹੀ ਆ।
ਹਾਂ ਪੰਜਾਹ ਰੁਪਏ ਖੰਡ ਹੋ ਗਈ।
ਆਹੋ, ਤੇ ਕਿਲੋ ਹੀ ਉਂਝ ਪੀ ਜਾਂਦੇ ਇੱਕ ਬੰਦਾ ਸਾਰੀ ਦਿਹਾੜੀ ਦੀ ਖੰਡ ਚ।
ਹਾਂ, ਸਹੀ ਗੱਲ।
ਹਾਂਜੀ ਹਾਂਜੀ, ਔਖਾ।
ਚਲੋ ਵਧਾਣ ਕੰਪਨੀ ਵਾਲੇ ਨੂੰ ਕਹਿੰਦੇ ਆ, ਫਰਮਾਇਸ਼ ਪਾਉਂਦੇ ਆ, ਹੈਨਾ।
ਹਾਂਜੀ, ਕਹਿੰਦੇ ਆ ਜੀ, ਕਹਿੰਦੇ ਆ। ਜਿਵੇਂ ਆਪਦੇ ਨੈਟ ਦਾ ਰੇਟ ਵਧਾਤਾ, ਉਹ ਸਾਡਾ ਵੀ ਵਧਾ ਦੇਣ।
ਸਹੀ ਸਹੀ ਗੱਲ ਹੈ। ਰੀਚਾਰਜ ਦਾ ਰੇਟ ਵਧਾਤਾ ਨਾ।
ਹਾਂਜੀ, ਹਾਂ, ਨੱਬਿਆਂ ਤੋਂ ਕੁੜਿਆ ਦੋ ਸੌ ਤੇ ਆ ਗਿਆ ਏ ਸਾਦਾ ਜਿਹਾ, ਤੇ ਜਿਹੜੇ ਫਿਲਮਾਂ ਫੁਲਮਾਂ ਵੇਖਦੇ।
ਮੇਨ ਗੱਲ ਮੁੱਕਦੀ ਇਹ ਹੈ ਵੀ ਰੇਟ ਜਿਹੜਾ ਆਪਾਂ ਨੂੰ ਨੈਟ ਦਾ ਮਹਿੰਗਾ ਲਾਉਂਦੇ ਨੇ ਨਾ, ਉਵੇਂ ਮਜ਼ਦੂਰੀ ਵੀ ਮਹਿੰਗੀ ਮਿਲਣੀ ਚਾਹੀਦੀ ਹੈ, ਹੈਨਾ।
ਹਾਂ, ਮਜ਼ਦੂਰੀ ਵੀ ਜ਼ਿਆਦਾ ਕਰਨੀ।
ਜ਼ਿਆਦੀ
ਅਸੀਂ ਤਾਂ ਜੇ ਰੱਖੇ ਵੀ ਸਾਦੇ ਜੇ ਮੋਬਾਈਲ ਹੀ ਨੇ, ਵੱਡੇ ਰੱਖੇ ਹੀ ਨਹੀਂਗੇ।
ਹੂੰ ਹੂੰ
ਜੇ ਵੱਡੇ ਰੱਖੀਏ ਤਾਂ ਘਰੇ ਲਿਜਾਵਾਂਗੇ ਕੀ?
ਸਹੀ ਗੱਲ ਹੈ।
ਹਾਂਜੀ ਹਾਂ, ਜਿਹੜੇ ਨਿੱਕੇ ਦੋ ਸੌ ਵਾਲੇ ਹੀ ਆ।
ਚਲੋ ਕਹਿੰਦੇ ਆ ਕੰਪਨੀ ਵਾਲਿਆਂ ਨੂੰ, ਫਰਮਾਇਸ਼ ਪਾਉਂਦੇ ਆ ਵੀ ਕੰਮ ਥੋੜਾ ਜਿਹਾ ਚੱਕੋ ਇਹਨਾਂ ਦਾ ਹਨਾ, ਵੀ ਥੋੜੀ ਮੋਟੀ ਹਨਾ, ਕਿ ਕਿਉਂਕਿ ਬਾਹਰ ਰਹਿੰਦਾ ਬੰਦਾ ਤਾਂ ਹਜ਼ਾਰ ਰੁਪਈਏ ਵੀ ਮਿਲੇ ਉਹ ਵੀ ਥੋੜੀ ਹੈ ਹਨਾ, ਥੋੜਾ ਨਾ।
ਹਾਂਜੀ, ਹੂੰ ਥੋੜਾ ਥੋੜਾ ਜੀ, ਰੋਟੀ ਖਰਚਾ ਬਹੁਤ ਪੈ ਜਾਂਦਾ।
ਹਾਂ, ਫਿਰ ਵੀ ਚਲੋ ਓਕੇ ਜੀ, ਧੰਨਵਾਦ।
ਗੋਭੀ ਗੋਭੀ ਗੰਦੀ ਜੀ ਕੁੜੀ ਅਸੀਂ ਬੇਕਰੀ ਪਹਿਲਾਂ ਸੌ ਨੂੰ ਫਿਰਦੀ ਸੀ, ਵਿੱਚੋਂ ਜਿਹਾ ਹੋਈ ਹੈ ਤੀਹ ਪੈਂਤੀ ਰੁਪਈਏ, ਫਿਰ ਸੱਤਰ ਅੱਸੀ ਹੋ ਚੱਲੀ ਤੇ ਉਹਨੇ ਦਾ ਪਨੀਰ ਆ ਜਾਂਦਾ, ਉਹਨੇ ਦੀ ਗੋਭੀ ਆਉਂਦੀ ਹੈ।
ਹੁਣ ਤਰੀ ਵਾਲੀ ਗੋਭੀ ਬਣਾਉਣੀ ਪੈਂਦੀ ਹੈ ਨਾ।
ਹਾਂਜੀ ਹਾਂਜੀ।
ਆ ਲੈ ਫੜ ਪਾਪਾ।